ਆਜੋ ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਐਸੀ ਚੀਜ਼ ਦਿਖਾਉਂਦੇ ਆਂ ਤੇ ਦੇਖਦੇ ਆਂ ਵੀ ਤੁਹਾਡੇ ਚੋਂ ਕਿਹਨੂੰ ਕਿਹਨੂੰ ਪਤਾ ਹੈ ਵੀ ਉਹ ਕੀ ਹੈ। ਅਸੀਂ ਤਾਂ ਆਪਣੇ ਘਰ ਨਾ ਨਿੱਕੇ ਜਿਹੇ ਹੁੰਦੇ ਇਹ ਚੀਜ਼ ਦੇਖਦੇ ਆਏ ਆਂ। ਸਾਡੀ ਮਾਂ ਹਰ ਵਾਰੀ ਇਹ ਚੀਜ਼ ਇੱਦਾਂ ਕਰਦੀ ਹੈ। ਆਹ ਦੇਖੋ, ਜਦੋਂ ਵੀ ਸਾਡੇ ਘਰ ਕੋਈ ਨਵਾਂ ਡੰਗਰ ਸੂੰਦਾ ਹੈ ਨਾ, ਤੇ ਉਹਦਾ ਦੁੱਧ ਬਣ ਜਾਂਦਾ ਹੈ। ਤੇ ਮੱਸਿਆ ਤੋਂ ਅਗਲੇ ਸੋਮਵਾਰ ਮਾਂ ਇੱਦਾਂ ਨਾ ਇੱਟ ਸਾਫ਼ ਕਰਕੇ ਉਹਦੇ ਉੱਤੇ ਦਹੀਂ ਦੀਆਂ ਸੱਤ ਫੁੱਟੀਆਂ ਪਾਉਂਦੀ ਹੈ। ਤੇ ਉਹਨੇ ਸਾਨੂੰ ਇਹਦਾ ਸਾਰਾ ਇਤਿਹਾਸ ਦੱਸਿਆ ਵੀ ਕਿਉਂ ਪਾਉਂਦੀ ਹੈ। ਕਹਿੰਦੇ ਪਹਿਲਾਂ ਨਾ ਉਹਦੀ ਦਦੇਸ ਇੱਦਾਂ ਕਰਦੀ ਹੁੰਦੀ ਸੀ, ਜਾਣੀ ਦਾਦੀ ਸੱਸ। ਫੇਰ ਉਹਦੀ ਸੱਸ ਨੇ ਉਹ ਰਿਵਾਜ ਅੱਗੇ ਤੋਰਿਆ। ਫੇਰ ਉਹ ਤੁਰਦਾ ਤੁਰਦਾ ਸਾਡੀ ਮਾਂ ਦੇ ਹੱਥ ਆਇਆ ਰਿਵਾਜ। ਤੇ ਇੱਦਾਂ ਦੱਸੋ, ਤੁਹਾਡੇ ਚੋਂ ਕਿਹਨੂੰ ਕਿਹਨੂੰ ਪਤਾ ਹੈ ਵੀ ਇਹ ਇੱਟ ਦੇ ਉੱਤੇ ਸੱਤ ਫੁੱਟੀਆਂ ਕਿਉਂ ਪਾਈਆਂ ਜਾਂਦੀਆਂ ਨੇ? ਸਾਡੀ ਮਾਂ ਦੇ ਦੱਸਣ ਮੁਤਾਬਕ ਨਾ, ਸਾਡੇ ਪਿਛਲੇ ਪਿੰਡ ਜਿਨ੍ਹਾਂ ਦੀ ਵੀ ਯਾਦ 'ਚ ਪਾਈਆਂ ਜਾਂਦੀਆਂ ਏ, ਉਹਨਾਂ ਦੇ ਨਾ ਮੱਟ ਬਣੇ ਹੋਏ ਨੇ ਸੇਰੋਂ ਪਿੰਡ 'ਚ, ਤਰਨਤਾਰਨ। ਸੋ ਦੋਸਤੋ, ਦੱਸੋ ਵੀ ਇਹ ਇੱਦਾਂ ਇਹ ਕਿਉਂ ਕੀਤਾ ਜਾਂਦਾ ਹੈ?